ਕਬੀਉ ਬਾਤ ਬੇਨਤੀ ਚਉਪਈ ਪਾਤਸ਼ਾਹੀ ਦਸਵੀਂ ਹਮਰੀ ਕਰੋ ਹਾ ਦੇ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਨਮਨ ਰਹੇ ਹਮਾਰਾ ਪਨਾ ਜਾਨ ਕਰੋ ਪ੍ਰਤੀ ਪਾਰ ਹਮਰੇ ਦੁਸ਼ਟ ਸਬੈ ਤੁਮ ਕਾਬੂ ਆਪਾ ਦੇ ਮੋਹੀ ਬਚਾਬ ਸੁਖੀ ਬਸੈ ਮੂਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋ ਰੱਛਾ ਨਿਜ ਕਰ ਦੇ ਕਰੇ ਸਾਬੈ ਰਨ ਕੋ ਆਸੰਗ ਰੇ ਪੂਰਨ ਹੋਇ ਆ ਮਾਰੀ ਆਸਾ ਤੋਰਪਜਨ ਕੀ ਰਹਿ ਪਿਆਸਾ ਉਮੇਸ਼ਾੜ ਕੋ ਯਵਰ ਨਾਤੇ ਆਉ ਜੋ ਬਰਚਾਉ ਸੁ ਤੁਮ ਤੇ ਪਾਉ ਸੇਵਕ ਸਿਖ ਮਾਰੀ ਤਾਰੀਏ ਚੁੰਨ ਚੁੰਨ ਛਤਰ ਹਮਾਰੇ ਮਾਰੀਏ ਆਪ ਆਦਮ ਜਿਉ ਬਰਿਆ ਮਰਨ ਕਾਲ ਕਾਤਰਾ ਸਿਨੀ ਬਰਿਆ ਹੂ ਜੋ ਸਦਾ ਹਮਾਰੀ ਪਛਾ ਅਸਰੀ ਅਸ ਤੁਜ ਜੋ ਕਰਿਓ ਰੱਛਾ ਰਾਖ ਲਿਓ ਮੋਇ ਰਾਖਨ ਹਾਰੀ ਸਾਈ ਸੰਤ ਸਹਾਈ ਪਿਆਰੀ ਦੀਨ ਬੰਦ ਦੁਸ਼ਟਨ ਕੀ ਹੰਤਾ ਤੁਮ ਹੋ ਪ੍ਰੀ ਚਤੁਰਦਾਸ ਕੰਤਾ ਕਾਲ ਪਾਇ ਬ੍ਰਹਮਾ ਬਵਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰਬਿਸ਼ਣ ਪ੍ਰਕਾਸ਼ਾ ਸਕਲ ਕਾਲ ਕਾਗਿਆ ਤਮਾਸ਼ਾ ਜਮਨ ਕਾਲ ਜੋਗੀ ਸ਼ਿਵ ਕੀਓ ਬੇਦਰਾਇ ਬ੍ਰਹਮਾ ਜੋਥਿਓ ਜਮਨ ਕਾ ਸਭ ਲੋਕ ਸਵਾਰਾ ਨਮਸਕਾਰ ਹੈ ਤਾਈ ਹਮਾਰਾ ਜਮਨ ਕਾ ਸਭ ਜਗਤ ਬਨਾਇਓ ਦੇਵ ਦਇਨ ਜਛਨ ਉਪਜਾਇਓ ਆਦੰਤੀ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਕੋ ਹਮਾਰੀ ਸਕਲ ਪ੍ਰਜਾ ਜਿਨੇ ਆਪ ਸਵਾਰੀ ਸਿਵਕਨਕੋਸ਼ਿਵ ਗੁਣ ਸੁਖ ਦਿਯੋ ਛਤਰਨ ਕੋ ਪਲ ਮੋਹ ਬਦ ਕੀਯੋ ਘਾਟ ਘੜ ਕੇ ਅੰਤਰ ਕੀ ਜਾਣਤ ਪਲੇ ਬਰੇ ਕੀ ਪੀਰ ਪਛਾਨਤ ਚੀਟੀ ਤੇ ਗੁੰਸਰੇ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਈ ਤੇ ਦੁਖੀ ਸੁਖ ਪਾਈ ਸਾਧੁਨ ਕੀ ਸੁਖੀ ਏਕੇ ਕੀ ਪੀਰ ਪਛਾਨੈ ਕਟ ਕਟ ਕੀ ਪਟ ਪਟ ਕੀ ਜਾਣੈ ਜਬਦ ਕਰਖ ਕਰਾ ਕਰ ਤਾਰਾ ਪਰਜਾ ਤਰਤ ਤਵ ਦੀ ਅਪਾਰਾ ਜਬ ਆ ਕਰਖ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੀ ਤਰ ਸਭ ਹੂੰ ਜੀਤੇ ਬਦਨ ਸ੍ਰੇਸ਼ਟ ਸਭ ਤਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਨਤ ਬੀਦ ਪੀਦੇ ਅਰਿਆਲਮ ਨਿਰੰਕਾਰ ਨਿਰਵੇਕ ਨਿਰਲੰਭ ਆਦਿ ਨੀਲ ਨਾਦ ਸੰਭੂ ਤਾ ਕਾ ਮੂਡ ਉਚਾਰਤ ਪੀਦਾ ਜਾਂ ਕੋ ਭੇਵ ਨ ਪਾਵਤ ਮੀਦਾ ਤਾ ਕੋ ਕਰਪਾ ਹਣੀ ਅਨੂਮਾਨਤ ਮਹਾ ਮੂੜ ਕਸ਼ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਖਾ ਚੀਨਤ ਨੈ ਪੇਵ ਆਪ ਆਪਨੀ ਬੁੱਧ ਹੈ ਜੇਤੀ ਵਰਨਦ ਭਿੰਨ ਪਿੰਨ ਤੋਇ ਤੇਤੀ ਤੁਮਰਾ ਰਖਾ ਨ ਜਾਏ ਪਸਾਰਾ ਕੇ ਵਿਦਸਿਆ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪਾ ਰੰਗ ਪਯੂਰਾ ਕਈ ਪੂਪਾਂ ਡ ਜਿਰ ਸਿਤ ਕਿੰਨੀ ਉਤਪੁਜ ਖਾਨ ਬਹੋਲੇ ਰਾਚ ਦੀਨੀ ਕਹੂੰ ਫੁੱਲ ਰਾਜਾ ਹਵੇ ਬੈਠਾ ਕਹੂੰ ਸਿਮੜ ਪਿਉ ਸੰ ਕਰੇ ਕੈਠਾ ਸਗਰੀ ਸ੍ਰਿਸ਼ਟ ਦਿਖਾਈ ਅਚੰਪਵਾ ਜੁਗਾ ਸਰੂਪ ਸ੍ਰੀ ਅੰਬਵ ਅਬਰਚਾ ਮੀਰੀ ਤੁਮ ਕਰੋ ਸਿਖੋ ਬਾਰ ਸਿਖ ਸੰਗਰੋ दुष्ट जते उठ बतूत पाता सकल मलीश करूरण काता जे असुईत विसरनी परी तिनके दुष्ट दुक्त होवे मरी पुरख जमन पग परतिहारी तिनके तुम संकट सब टारी जो कल कोई इक बारते है ताके काल निकन है रचाओय ताही सब काला दुष्ट रेजिस्ट्रेट नहीं तदकाल कृपा दिशतम जाय नि हरि हो ता की ताप तनक मोह हरि हो रिद्ध सिद्ध कर मोह सब होई दुष्ट शाशव सके ना कोई एक बा जनत मैं संवारा काल फास्ती ताही उबारा जिन नर नाम तिहारो कहा दारि दुष्ट दुख ती रह खड्ग कीत मैं शरण तिहारी ਆਪ ਹੱਥ ਦੇ ਲਿਹੁ ਉਬਾਰੀ ਸਰਬ ਠਾਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਖੜਗ ਕੀਤ ਮੈਂ ਸਰਣ ਤੇ ਹਾਰੀ ਆਪ ਹੱਥ ਦੇ ਲਿਹੁ ਉਬਾਰੀ ਸਰਬ ਠਾਰ ਮੋਹੋ ਸਹਾਈ ਦੁਸ਼ਟ ਦੋਖ ਦੁਸ਼ਟ ਦੋਖ ਤੇ ਲਿਹੋ ਬਚਾਈ